ਖਾਵੈ ਖਰਚੈ ਰਲ ਮਿਲ ਭਾਈ, ਤੋਟ ਨਾ ਆਵੈ ਵਾਧੋ ਜਾਈ। ਚਾਰ ਸੌ ਪੰਜਾਹ ਸਾਲਾ ਸ਼ਤਾਬਦੀ ਸਮਾਗਮਾਂ ਦੇ ਵਿੱਚ ਭਾਂਤ ਭਾਂਤ ਦੇ ਪਕਵਾਨ ਜਿਹੜੇ ਨੇ ਉਹ ਤਿਆਰ ਹੋ ਰਹੇ ਨੇ। ਲਗਾਤਾਰ ਸੰਗਤਾਂ ਦੀ ਆਮਦ ਹੋ ਰਹੀ ਹੈ। ਸੰਗਤਾਂ ਦੀ ਆਮਦ ਨੂੰ ਮੁੱਖ ਰੱਖਦੇ ਹੋਏ ਉਚੇਚੇ ਤੌਰ ਤੇ ਵੱਖ-ਵੱਖ ਤਰ੍ਹਾਂ ਦੇ ਜਿਹੜੇ ਭੋਜਨ ਨੇ ਉਹ ਤਿਆਰ ਕੀਤੇ ਜਾ ਰਹੇ ਨੇ, ਤਾਂ ਜੋ ਆਈ ਹੋਈ ਸੰਗਤ ਦੀ ਤ੍ਰਿਪਤੀ ਜਿਹੜੀ ਆ ਉਹ ਕੀਤੀ ਜਾਵੇ। ਤਾਂ ਇਹ ਜਿਹੜੇ ਲੰਗਰ ਤਿਆਰ ਹੋ ਰਹੇ ਨੇ, ਇਹ ਵੱਖ-ਵੱਖ ਸੰਪਰਦਾਵਾਂ ਦੇ ਮੁਖੀ ਉਹਨਾਂ ਵੱਲੋਂ ਇਹ ਲੰਗਰ ਤਿਆਰ ਕੀਤੇ ਗਏ ਨੇ। ਸੰਤ ਬਾਬਾ ਨਰਿੰਦਰ ਸਿੰਘ ਜੀ, ਸੰਤ ਬਾਬਾ ਬਲਵਿੰਦਰ ਸਿੰਘ ਜੀ, ਕਾਰ ਸੇਵਾ ਹਜ਼ੂਰ ਸਾਹਿਬ, ਉਹਨਾਂ ਵੱਲੋਂ ਇਹ ਲੰਗਰ ਤਿਆਰ ਕੀਤੇ ਜਾ ਰਹੇ ਨੇ, ਕਰਵਾਏ ਜਾ ਰਹੇ ਨੇ। ਤਾਂ ਵੱਡੀ ਤਾਦਾਦ ਦੇ ਵਿੱਚ ਸੇਵਾਦਾਰ ਇਹ ਆਪਣੀਆਂ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ, ਜਿੱਥੇ ਲੱਡੂ ਤਿਆਰ ਹੋ ਰਹੇ ਨੇ, ਬੂੰਦੀ ਵਾਲੇ ਬੂੰਦੀ ਤਿਆਰ ਹੋ ਰਹੀ ਹੈ, ਪਕੌੜੇ ਤਿਆਰ ਹੋ ਰਹੇ ਨੇ, ਸਬਜ਼ੀਆਂ ਤਿਆਰ ਹੋ ਰਹੀਆਂ ਨੇ, ਰਸਗੁੱਲੇ ਜਿਹੜੇ ਨੇ, ਗੁਲਾਬ ਜਾਮਨ, ਤਾਂ ਹੋਰ ਵੀ ਬਹੁਤ ਸਵਾਦਿਸ਼ਟ ਭੋਜਨ ਲਗਾਤਾਰ ਉਹ ਤਿਆਰ ਹੋ ਰਹੇ ਨੇ। ਤਾਂ ਇਸ ਤਰ੍ਹਾਂ ਜਿਹੜੀ ਇਹ ਸਬਜ਼ੀਆਂ ਤਿਆਰ ਕੀਤੀਆਂ ਜਾ ਰਹੀਆਂ ਨੇ ਤੇ ਉਹਨਾਂ ਸਬਜ਼ੀਆਂ ਦੀ ਜਿਹੜੀ ਹੈ ਕਟਾਈ ਦਾ ਕੰਮ ਉਹ ਵੀ ਕੀਤਾ ਜਾ ਰਿਹਾ ਹੈ। ਤਾਂ ਸਬਜ਼ੀਆਂ ਨੂੰ ਤੜਕੇ ਵੀ ਲਾਏ ਜਾ ਰਹੇ ਨੇ। ਤਾਂ ਹਰੇਕ ਤਰੀਕੇ ਦੀ ਸੇਵਾ ਜਿਹੜੀ ਆ ਉਹ ਸੇਵਾਦਾਰਾਂ ਵੱਲੋਂ ਨਿਭਾਈ ਜਾ ਰਹੀ ਹੈ। ਤਾਂ ਦੂਸਰੇ ਪਾਸੇ ਮਠਿਆਈਆਂ ਵੀ ਤਿਆਰ ਹੋ ਰਹੀਆਂ ਨੇ, ਜਲੇਬ ਤਿਆਰ ਕੀਤੇ ਜਾ ਰਹੇ ਨੇ। ਤਾਂ ਸੰਗਤ ਜਿਹੜੀ ਆ ਉਹ ਵੀ ਵੱਧ ਚੜ੍ਹ ਕੇ ਇਹਨਾਂ ਲੰਗਰਾਂ ਦੇ ਵਿੱਚ ਸ਼ਮੂਲੀਅਤ ਕਰ ਰਹੀ ਹੈ, ਸੇਵਾਵਾਂ ਨਿਭਾ ਰਹੀ ਹੈ ਤੇ ਹਰ ਤਰੀਕੇ ਦੇ ਨਾਲ ਸਹਿਯੋਗ ਦਿੱਤਾ ਜਾ ਰਿਹਾ ਹੈ। ਤਾਂ Sikh ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਇਹ ਸਾਰੇ ਕਾਰਜ ਚੱਲ ਰਹੇ ਨੇ। ਤਾਂ ਵੱਡੀ ਤਾਦਾਦ ਦੇ ਵਿੱਚ ਸ਼ਰਧਾਲੂ ਪੰਗਤਾਂ ਦੇ ਵਿੱਚ ਬੈਠ ਕੇ ਪ੍ਰਸ਼ਾਦਾ ਛਕ ਰਹੇ ਨੇ, ਲੰਗਰ ਛਕ ਰਹੇ ਨੇ। ਤੇ ਇਹ ਜਿਹੜੇ ਤਿਆਰ ਕੀਤੇ ਜਾ ਰਹੇ ਭੋਜਨ ਨੇ, ਵਿਸ਼ੇਸ਼ ਤੌਰ ਤੇ ਦੇਸੀ ਘਿਓ ਦੇ ਵਿੱਚ ਇਹ ਚੀਜ਼ਾਂ ਤਿਆਰ ਹੋ ਰਹੀਆਂ ਨੇ। ਤਾਂ ਬਹੁਤ ਹੀ ਵਧੀਆ ਪ੍ਰਬੰਧ ਜਿਹੜੇ ਉਹ ਕੀਤੇ ਨੇ ਤੇ ਇੱਥੇ ਬਰਫੀਆਂ ਜਿਹੜੀਆਂ ਨੇ ਵੱਖ-ਵੱਖ ਪ੍ਰਕਾਰ ਦੀਆਂ, ਉਹ ਵੀ ਤਿਆਰ ਕੀਤੀਆਂ ਜਾ ਰਹੀਆਂ ਨੇ ਤੇ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਇਹ ਸੇਵਾਵਾਂ ਵੱਖ-ਵੱਖ ਸੰਪਰਦਾਵਾਂ ਵੱਲੋਂ ਨਿਭਾਈਆਂ ਜਾ ਰਹੀਆਂ ਨੇ। ਤਾਂ ਇਸੇ ਤਰ੍ਹਾਂ ਹੀ ਜਿਹੜੇ ਸਮੇਂ ਸਵੇਰੇ, ਦੁਪਹਿਰੇ ਜਾਂ ਸ਼ਾਮ ਨੂੰ ਹੋਵੇ ਲੰਗਰ ਦੀ ਗੱਲ, ਤਾਂ ਵੱਖ-ਵੱਖ ਸਬਜ਼ੀਆਂ ਤਿਆਰ ਹੋ ਰਹੀਆਂ ਨੇ, ਪ੍ਰਸ਼ਾਦੇ ਤਿਆਰ ਹੋ ਰਹੇ ਨੇ। ਤਾਂ ਦੂਸਰੇ ਪਾਸੇ ਸੰਗਤਾਂ ਨੂੰ ਛਕਾਉਣ ਦੇ ਲਈ ਵੱਡੇ ਪੱਧਰ ਦੇ ਉੱਤੇ ਸੇਵਾਦਾਰ ਵੀ ਆਪਣੀਆਂ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ, ਉਹਨਾਂ ਵੱਲੋਂ ਸੇਵਾ ਕੀਤੀ ਜਾ ਰਹੀ ਹੈ। ਤਾਂ ਇਸੇ ਪ੍ਰਕਾਰ ਜਿਹੜੇ ਪ੍ਰਸ਼ਾਦਾ ਛਕਣ ਤੋਂ ਬਾਅਦ ਜੂਠੇ ਬਰਤਨ ਨੇ, ਉਹਨਾਂ ਬਰਤਨਾਂ ਦੀ ਸਫਾਈ ਵੀ ਲਗਾਤਾਰ ਕੀਤੀ ਜਾ ਰਹੀ ਹੈ। ਤਾਂ ਇਹ ਬਹੁਤ ਹੀ ਖੂਬਸੂਰਤ ਜਿਹੜਾ ਸਿਧਾਂਤ ਹੈ ਪਹਿਲੇ ਪੰਗਤ ਪਾਤਸ਼ਾਹ ਸੰਗਤ ਦਾ, ਉਸ ਸਿਧਾਂਤ ਦੇ ਮੁਤਾਬਕ ਹੀ ਇੱਥੇ ਲੰਗਰ ਚੱਲ ਰਹੇ ਨੇ ਤੇ ਲੰਗਰਾਂ ਦੇ ਵਿੱਚ ਹਰੇਕ ਤਰੀਕੇ ਦਾ ਪਦਾਰਥ ਤਿਆਰ ਹੋ ਰਿਹਾ ਹੈ। ਤਾਂ ਜਿਹੜੀ ਵੀ ਸੰਗਤ ਆਉਂਦੀ ਹੈ, ਉਸ ਦੇ ਜੋ ਮਨ ਨੂੰ ਭਾਉਂਦਾ ਹੈ, ਉਹ ਇੱਥੇ ਆ ਕੇ ਪ੍ਰਸ਼ਾਦਾ ਛਕਦੀ ਹੈ। ਤਾਂ ਇਹ ਸਾਰੀਆਂ ਤਸਵੀਰਾਂ ਅਸੀਂ ਤੁਹਾਨੂੰ Goindwal Sahib ਜੀ ਦੀ ਪਾਵਨ ਧਰਤੀ ਤੋਂ ਦਿਖਾ ਰਹੇ ਹਾਂ, ਜਿੱਥੇ ਬੀਤੇ ਦਿਨਾਂ ਤੋਂ ਲਗਾਤਾਰ ਸਮਾਗਮ ਚੱਲ ਰਹੇ ਨੇ। ਅੱਜ ਅਲੌਕਿਕ ਅਤੇ ਵਿਸ਼ਾਲ ਨਗਰ ਕੀਰਤਨ ਵੀ ਆਰੰਭ ਹੋਇਆ ਸੀ। ਇਸ ਤੋਂ ਪਹਿਲਾਂ ਮਾਝੇ ਨਾਲ ਸੰਬੰਧਿਤ ਵੱਖ-ਵੱਖ ਨਗਰਾਂ ਤੋਂ ਅਲੌਕਿਕ ਨਗਰ ਕੀਰਤਨ ਸਜਾਏ ਗਏ ਸੀ ਤੇ ਸੰਗਤਾਂ ਦੇ ਵਿੱਚ ਇੱਕ ਵੱਡਾ ਉਤਸ਼ਾਹ ਵੀ ਜ਼ਰੂਰ ਦੇਖਣ ਨੂੰ ਮਿਲ ਰਿਹਾ ਹੈ। ਤਾਂ ਖਾਸ ਤੌਰ ਤੇ ਜਿਹੜੇ ਲੰਗਰਾਂ ਦੀ ਚਰਚਾ ਵੀ ਰਹੀ ਹੈ, ਪੀਜ਼ਿਆਂ ਦਾ ਲੰਗਰ ਹੈ, ਬਰਗਰਾਂ ਦਾ ਲੰਗਰ ਹੈ ਜਾਂ ਹੋਰ ਵੀ ਜਿਹੜੇ ਅੱਜ ਕੱਲ੍ਹ ਦੇ ਸਮੇਂ ਦੇ ਮੁਤਾਬਕ ਲੰਗਰ ਨੇ, ਉਹ ਵੀ ਲਗਾਏ ਜਾ ਰਹੇ ਨੇ। ਬਹੁਤ ਸਾਰੇ ਬੱਚੇ ਜਿਹੜੇ ਆ ਉਹ ਪੀਜ਼ੇ, ਬਰਗਰ ਆਦਿ ਛਕ ਕੇ ਖੁਸ਼ ਹੁੰਦੇ ਨੇ, ਤਾਂ ਉਹਨਾਂ ਦੀ ਪਸੰਦ ਨੂੰ ਧਿਆਨ ਵਿੱਚ ਰੱਖਦੇ ਹੋਏ ਉਸ ਪ੍ਰਕਾਰ ਦੇ ਲੰਗਰ ਨੇ ਉਹ ਵੀ ਤਿਆਰ ਕੀਤੇ ਹੋਏ ਨੇ। ਤਾਂ ਮਾਝੇ ਦੇ ਨਾਲ ਸੰਬੰਧਿਤ ਇੱਕ ਵੱਡਾ ਜੋੜ ਮੇਲਾ ਹੁੰਦਾ ਹੈ, ਜਿੱਥੇ Shatabdi Samagam ਅੱਜ ਮਨਾਏ ਜਾ ਰਹੇ ਨੇ ਤੇ ਉਹਨਾਂ ਸਮਾਗਮਾਂ ਦੇ ਵਿੱਚ ਸ਼ਮੂਲੀਅਤ ਵੀ Sikh ਸੰਗਤਾਂ ਵੱਧ ਚੜ੍ਹ ਕੇ ਕਰ ਰਹੀਆਂ ਨੇ। ਤਾਂ ਇਹ ਸਮਾਗਮ ਜਿਹੜੇ ਨੇ Goindwal Sahib ਜੀ ਧਰਤੀ ਤਰਨਤਾਰਨ ਜ਼ਿਲ੍ਹੇ ਦੇ ਅਧੀਨ ਪੈਂਦੀ ਹੈ ਤੇ ਅੰਮ੍ਰਿਤਸਰ ਤੋਂ ਕੁਝ ਦੂਰੀ ਤੇ ਇਹ ਨਗਰ ਸਥਿਤ ਹੈ। ਤੀਜੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਨੇ ਇਹ ਨਗਰ ਵਸਾਇਆ ਸੀ ਤੇ ਇਸ ਨਗਰ ਨੂੰ ਵਸਾਉਣ ਤੋਂ ਬਾਅਦ ਚੌਥੇ ਗੁਰੂ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਨੂੰ ਹੁਕਮ ਹੋਇਆ ਸੀ ਕਿ ਉਹ ਅੰਮ੍ਰਿਤਸਰ ਦੀ ਨਗਰ ਵਸਾਉਣ, ਅੰਮ੍ਰਿਤਸਰ ਦੀ ਸਥਾਪਨਾ ਕਰਨ। ਤਾਂ ਅੰਮ੍ਰਿਤਸਰ ਦਾ ਪਹਿਲਾ ਨਾਮ ਚੱਕ ਰਾਮਦਾਸ ਰੱਖਿਆ ਗਿਆ ਸੀ ਤੇ ਉਸ ਤੋਂ ਬਾਅਦ ਨਾਮ ਬਦਲ ਕੇ ਅੱਜ ਉਹ ਵਿਸ਼ਵ ਭਰ ਦੇ ਵਿੱਚ ਅੰਮ੍ਰਿਤਸਰ ਸਾਹਿਬ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਤਾਂ ਜਿਹੜੇ ਪੀਜ਼ੇ ਬਰਗਰਾਂ ਦੇ ਲੰਗਰ ਦੀ ਅਸੀਂ ਗੱਲ ਕਰ ਰਹੇ ਸੀ, ਉਹਨਾਂ ਲੰਗਰਾਂ ਦੇ ਵਿੱਚ ਲੰਮੀਆਂ ਲੰਮੀਆਂ ਲਾਈਨਾਂ ਜਿਹੜੀਆਂ ਨੇ ਉਹ ਸੰਗਤ ਦੀਆਂ ਲੱਗੀਆਂ ਹੋਈਆਂ ਨੇ ਤੇ ਆਪਣੀ ਆਪਣੀ ਵਾਰੀ ਦਾ ਉਹਨਾਂ ਵੱਲੋਂ ਇੰਤਜ਼ਾਰ ਕੀਤਾ ਜਾ ਰਿਹਾ ਹੈ। ਤਾਂ ਦੂਸਰੇ ਪਾਸੇ ਸੇਵਾਦਾਰ ਉਹ ਵੱਡੇ ਪੱਧਰ ਤੇ ਇਹ ਪਦਾਰਥ, ਇਹ ਲੰਗਰ ਤਿਆਰ ਕਰ ਰਹੇ ਨੇ। ਵੱਡੀਆਂ ਮਸ਼ੀਨਾਂ ਜਿਹੜੀਆਂ ਨੇ ਆਧੁਨਿਕ ਦੌਰ ਦੀਆਂ, ਉਹ ਲਗਾਈਆਂ ਹੋਈਆਂ ਨੇ। ਤਾਂ ਇੱਕ ਸਮੇਂ ਦੇ ਵਿੱਚ ਹੀ ਵੱਡੇ ਪੱਧਰ ਤੇ ਇਹ ਲੰਗਰ ਤਿਆਰ ਹੁੰਦਾ ਹੈ ਤੇ ਲੰਗਰ ਤਿਆਰ ਹੋਣ ਤੋਂ ਬਾਅਦ ਵਧੀਆ ਤਰੀਕੇ ਨਾਲ ਜਿਹੜੀਆਂ ਲਾਈਨਾਂ ਨੇ ਉਹ ਲਗਾਈਆਂ ਜਾਂਦੀਆਂ ਤੇ ਲਾਈਨਾਂ ਦੇ ਵਿੱਚ ਲੱਗ ਕੇ ਸੰਗਤ ਇਕੱਲੇ ਇਕੱਲੇ ਤੌਰ ਤੇ ਅੱਗੇ ਵਧਦੀ ਹੈ ਤੇ ਅੱਗੇ ਵਧਣ ਤੋਂ ਬਾਅਦ ਇਹ ਪੀਜ਼ੇ Burger ਦਾ ਲੰਗਰ ਜਿਹੜਾ ਹੈ ਉਹ ਸੰਗਤਾਂ ਨੂੰ ਵਰਤਾਇਆ ਜਾ ਰਿਹਾ ਹੈ। ਤਾਂ ਉਚੇਚੇ ਤੌਰ ਤੇ ਜਿਹੜੇ ਨੌਜਵਾਨ ਨੇ ਇਸ ਸੇਵਾ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇ, ਤਾਂ ਜਿਹੜੇ ਛੋਟੇ ਬੱਚੇ ਨੇ ਉਹ ਇਹ ਅੱਜ ਕੱਲ੍ਹ ਦੇ ਮੁਤਾਬਕ ਪੀਜ਼ੇ Burger ਖਾ ਕੇ ਖੁਸ਼ ਹੁੰਦੇ ਨੇ ਤੇ ਉਹਨਾਂ ਬੱਚਿਆਂ ਦੀ ਖੁਸ਼ੀ ਦੇ ਮੱਦੇਨਜ਼ਰ ਹੀ ਇਹ ਲੰਗਰ ਉਹ ਲਗਾਤਾਰ ਪਿਛਲੇ ਕਈ ਦਿਨਾਂ ਤੋਂ ਚੱਲ ਰਹੇ ਨੇ। ਤਾਂ ਇਹਨਾਂ ਲੰਗਰਾਂ ਦੇ ਵਿੱਚ ਵੱਡੇ ਪੱਧਰ ਤੇ ਸ਼ਮੂਲੀਅਤ ਕਰ ਰਹੀ ਹੈ ਸੰਗਤ, ਸੇਵਾ ਕਰ ਰਹੀ ਹੈ ਤੇ ਇਹ ਸੇਵਾ ਕਰਕੇ ਆਪਣੇ ਆਪ ਨੂੰ ਵਡਭਾਗਾ ਵੀ ਉਹ ਮਹਿਸੂਸ ਕਰਦੇ ਨੇ। ਸੋ ਲੰਮੀ ਲੰਮੀਆਂ ਲਾਈਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ, ਉਹਨਾਂ ਦੇ ਵਾਸਤੇ ਵੀ ਪੁਖਤਾ ਪ੍ਰਬੰਧ ਪ੍ਰਬੰਧਕਾਂ ਵੱਲੋਂ ਕੀਤੇ ਹੋਏ ਨੇ। ਤਾਂ ਇਹਨਾਂ ਪ੍ਰਬੰਧਾਂ ਦੇ ਵਿੱਚ ਹੀ ਬੜੀ ਸ਼ਾਂਤੀ ਦੇ ਨਾਲ, ਬੜੀ ਅਦਬ ਦੇ ਨਾਲ, ਸਤਿਕਾਰ ਦੇ ਨਾਲ ਇਹ ਸੇਵਾਵਾਂ ਨਿਭਾਈਆਂ ਜਾ ਰਹੀਆਂ ਨੇ। ਤੇ ਲਗਾਤਾਰ ਦੂਸਰੇ ਪਾਸੇ ਲੰਗਰ ਹੈ ਪੰਗਤ ਦੇ ਵਿੱਚ ਬੈਠ ਕੇ ਵੀ ਛਕਿਆ ਜਾ ਰਿਹਾ ਹੈ। ਤਾਂ ਇਸੇ ਤਰ੍ਹਾਂ ਜਿਹੜੇ ਪੀਜ਼ੇ Burger ਹੈ ਉਹਨਾਂ ਨੂੰ ਵਰਤਾਉਣ ਦੇ ਲਈ ਜਿਸ ਤਰੀਕੇ ਨਾਲ ਪ੍ਰਬੰਧਕਾਂ ਨੂੰ ਸੌਖਾ ਤਰੀਕਾ ਲੱਗਦਾ ਹੈ, ਉਸ ਸੌਖੇ ਤਰੀਕੇ ਦੇ ਨਾਲ ਇਹ ਜਿਹੜੇ ਪ੍ਰਬੰਧ ਨੇ ਉਹ ਕੀਤੇ ਨੇ। ਤੇ ਇਹਨਾਂ ਪ੍ਰਬੰਧਾਂ ਦੇ ਚੱਲਦਿਆਂ ਹੀ ਬੀਤੇ ਦਿਨਾਂ ਤੋਂ ਲਗਾਤਾਰ ਇਹ ਵੱਡੇ ਪੱਧਰ ਤੇ ਵੱਖ-ਵੱਖ ਪਕਵਾਨ ਜਿਹੜੇ ਨੇ ਉਹ ਤਿਆਰ ਕੀਤੇ ਜਾ ਰਹੇ ਨੇ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰ ਰਹੇ ਹਾਂ ਤੇ ਇਹ ਤਸਵੀਰਾਂ ਵੀ ਤੁਸੀਂ ਦੇਖ ਸਕਦੇ ਹੋ ਕਿ Goindwal Sahib ਜੀ ਦੀ ਪਾਵਨ ਧਰਤੀ ਤੇ ਜਿੱਥੇ ਚਾਰ ਸੌ ਪੰਜਾਹ ਸਾਲਾ Shatabdi Samagam ਮਨਾਏ ਜਾ ਰਹੇ ਨੇ, ਉਹਨਾਂ ਸਮਾਗਮਾਂ ਦੀ ਵੱਖ-ਵੱਖ ਤਰ੍ਹਾਂ ਦੇ ਜਿਹੜੇ ਪਦਾਰਥ ਨੇ, ਲੰਗਰ ਨੇ, ਉਹ ਤਿਆਰ ਕੀਤੇ ਜਾ ਰਹੇ ਨੇ। ਤੇ ਇਹਨਾਂ ਲੰਗਰਾਂ ਦੇ ਵਿੱਚ ਇਹ ਖਾਸੀਅਤ ਹੈ ਕਿ ਨੌਜਵਾਨ ਵਰਗ ਜਿਹੜਾ ਹੈ ਉਹ ਵੱਡੇ ਪੱਧਰ ਤੇ ਸ਼ਮੂਲੀਅਤ ਕਰ ਰਿਹਾ ਹੈ, ਵੱਡੇ ਪੱਧਰ ਤੇ ਉਹ ਸੇਵਾਵਾਂ ਨਿਭਾ ਰਹੇ ਨੇ। ਹਾਲਾਂਕਿ ਇਹਨਾਂ ਲੰਗਰਾਂ ਨੂੰ ਲੈ ਕੇ ਕੁਝ ਲੋਕਾਂ ਵੱਲੋਂ ਕਈ ਤਰੀਕੇ ਦੀ ਚਰਚਾ ਵੀ ਕੀਤੀ ਗਈ, ਪਰ ਜਿਨ੍ਹਾਂ ਦੀ ਸ਼ਰਧਾ ਏ, ਜਿਹੜੇ ਗੁਰੂ ਘਰ ਦੇ ਵਿੱਚ ਆਸਥਾ ਰੱਖਦੇ ਨੇ, ਉਹ ਹਰ ਪ੍ਰਕਾਰ ਦਾ ਲੰਗਰ ਤਿਆਰ ਕਰਦੇ ਨੇ ਤੇ ਸੰਗਤ ਨੂੰ ਸਤਿਕਾਰ ਦੇ ਨਾਲ ਛਕਾਉਂਦੇ ਨੇ। ਤਰਕ ਕਰਨ ਵਾਲਿਆਂ ਦੇ ਕਈ ਤਰਕ ਨੇ, ਪਰ ਜਿਹੜੇ ਲੰਗਰ ਲਾ ਰਹੇ ਨੇ ਉਹਨਾਂ ਦੀ ਵੀ ਇੱਕ ਆਪਣਾ ਤਰਕ ਹੈ, ਇੱਕ ਆਪਣੀ ਆਸਥਾ ਹੈ ਤੇ ਉਸ ਆਸਥਾ ਦੇ ਚੱਲਦੇ ਹੀ ਉਹਨਾਂ ਵੱਲੋਂ ਇਹ ਲੰਗਰ ਲਗਾਤਾਰ ਲਾਏ ਹੋਏ ਨੇ। ਤਾਂ ਵੱਡੀਆਂ ਵੱਡੀਆਂ ਟਰੇਆਂ ਜਿਹੜੀਆਂ ਨੇ ਜਾਂ ਵੱਡੀਆਂ ਮਸ਼ੀਨਾਂ ਨੇ, ਉਹ ਵੱਡੀਆਂ ਮਸ਼ੀਨਾਂ ਦੇ ਵਿੱਚ ਇੱਕ ਸਮੇਂ ਦੇ ਦੌਰਾਨ ਹੀ ਵੱਡੀ ਗਿਣਤੀ ਦੇ ਵਿੱਚ ਇਹ Burger ਤਿਆਰ ਹੁੰਦੇ ਨੇ। ਤਾਂ ਇਹਨਾਂ ਬਰਗਰਾਂ ਨੂੰ ਤਿਆਰ ਕਰਨ ਦੇ ਲਈ ਜਿਹੜੇ ਨੌਜਵਾਨ ਨੇ, ਸੇਵਾਦਾਰ ਨੇ, ਉਹ ਆਪਣੀਆਂ ਆਪਣੀਆਂ ਡਿਊਟੀਆਂ ਵੀ ਬਾਖੂਬੀ ਨਿਭਾ ਰਹੇ ਨੇ। ਤਾਂ ਇਸੇ ਪ੍ਰਕਾਰ ਇਹ ਜਿਹੜੀ ਪੀਜ਼ਿਆਂ ਦੀ ਟਰੇ ਤੁਸੀਂ ਦੇਖ ਸਕਦੇ ਹੋ ਕਿ ਪੀਜ਼ਿਆਂ ਦੀਆਂ ਟਰੇ ਜਿਹੜੀਆਂ ਨੇ ਉਹ ਮਸ਼ੀਨਾਂ ਦੇ ਵਿੱਚ ਲੱਗਦੀਆਂ ਨੇ ਤੇ ਮਸ਼ੀਨਾਂ ਦੇ ਵਿੱਚ ਲੱਗਣ ਤੋਂ ਬਾਅਦ ਜਦੋਂ ਇਹ ਤਿਆਰ ਹੋ ਜਾਂਦੇ ਨੇ ਤਾਂ ਤਿਆਰ ਹੋਣ ਤੋਂ ਬਾਅਦ ਇਹ ਸੰਗਤ ਦੇ ਵਿੱਚ ਵਰਤਾਏ ਜਾਂਦੇ ਨੇ। ਤਾਂ ਕੁੱਲ ਮਿਲਾ ਕੇ ਹੈ ਤਾਂ ਇਹ ਵੀ ਕਿਸਾਨ ਵੱਲੋਂ ਤਿਆਰ ਕੀਤਾ ਹੋਇਆ ਕਣਕ ਦਾ ਹੀ ਪਦਾਰਥ ਹੈ, ਮੈਦਾ ਏ, ਤੇ ਉਸ ਮੈਦੇ ਤੋਂ ਹੀ ਇਹ ਸਾਰਾ ਕੁਝ ਤਿਆਰ ਹੁੰਦਾ ਹੈ ਤੇ ਉਸ ਦੇ ਉੱਤੇ ਜਿਹੜੇ ਚੀਜ਼ਾਂ ਪਾਈਆਂ ਜਾਂਦੀਆਂ ਨੇ, ਸਬਜ਼ੀਆਂ ਪਾਈਆਂ ਜਾਂਦੀਆਂ ਨੇ, ਉਹ ਵੀ ਕਿਸਾਨ ਵੱਲੋਂ ਹੀ ਤਿਆਰ ਕੀਤੀਆਂ ਜਾਂਦੀਆਂ ਨੇ। ਤਾਂ ਕਹਿਣ ਤੋਂ ਭਾਵ ਹੈ ਕਿ ਕਿਸਾਨ ਵੱਲੋਂ, ਅੰਨਦਾਤੇ ਵੱਲੋਂ ਤਿਆਰ ਕੀਤੀਆਂ ਗਈਆਂ ਚੀਜ਼ਾਂ ਦੇ ਨਾਲ ਹੀ ਲੰਗਰ ਤਿਆਰ ਕੀਤੇ ਜਾਂਦੇ ਨੇ। ਬਸ ਸਵਾਦ ਕੁਝ ਅਲੱਗ ਹੋ ਸਕਦਾ ਹੈ ਤੇ ਉਸ ਸਵਾਦ ਨੂੰ ਲੈ ਕੇ ਇਹ ਸੰਗਤ ਜਿਹੜੀ ਹੈ ਉਹ ਜੋ ਜੋ ਵੀ ਕੁਝ ਚਾਹੁੰਦੀ ਹੈ ਲੰਗਰ ਦੇ ਵਿੱਚ, ਉਸ ਉਸ ਤਰੀਕੇ ਦੇ ਉਹਨਾਂ ਨੂੰ ਪਦਾਰਥ ਮਿਲਦੇ ਨੇ। ਸੰਗਤ ਸੇਵਾ ਕਰਨ ਲਈ ਸੇਵਾ ਕਰ ਰਹੀ ਹੈ, ਸਵਾਲ ਕਰਨ ਵਾਲੇ ਸਵਾਲ ਕਰਦੇ ਨੇ, ਤਾਂ ਇਹ ਬਾਦਸਤੂਰ ਇਸੇ ਤਰੀਕੇ ਨਾਲ ਲਗਾਤਾਰ ਚੱਲ ਰਿਹਾ ਹੈ। ਪਰ ਜਿਹੜੀ ਵੀ ਸੰਗਤ ਗੁਰੂ ਘਰ ਨਤਮਸਤਕ ਹੋਣ ਦੇ ਲਈ ਆਉਂਦੀ ਆ, ਉਹ ਗੁਰੂ ਘਰ ਨਤਮਸਤਕ ਹੋ ਕੇ ਗੁਰੂ ਘਰ ਦੇ ਵਿੱਚੋਂ ਕੁਝ ਸਿੱਖ ਕੇ, ਗੁਰੂ ਘਰ ਦੇ ਵਿੱਚੋਂ ਕੁਝ ਉਪਦੇਸ਼ ਲੈ ਕੇ ਜਾਂਦੀ ਹੈ ਤੇ ਲੈ ਕੇ ਜਾਣ ਤੋਂ ਬਾਅਦ ਆਪਣਾ ਉਹ ਜੀਵਨ ਸਫਲ ਕਰਦੀ ਹੈ। ਤਾਂ ਸਵਾਲ ਕਰਨ ਵਾਲੇ ਸਵਾਲਾਂ ਤੱਕ ਸੀਮਿਤ ਰਹਿ ਜਾਂਦੇ ਨੇ। ਇਹ ਹਰੇਕ ਵਿਅਕਤੀ ਦਾ ਆਪਣਾ ਆਪਣਾ ਤਰਕ ਹੈ, ਆਪਣੀ ਆਪਣੀ ਦਲੀਲ ਹੈ, ਪਰ ਕੁੱਲ ਮਿਲਾ ਕੇ ਇਹਨਾਂ ਸਮਾਗਮਾਂ ਦੇ ਵਿੱਚ ਇਹ ਲੰਗਰ ਭੋਜਨ ਲਗਾਤਾਰ ਤਿਆਰ ਹੋ ਰਹੇ ਨੇ ਤੇ ਵੱਡੇ ਪੱਧਰ ਤੇ ਨੌਜਵਾਨ ਸ਼ਮੂਲੀਅਤ ਕਰ ਰਹੇ ਨੇ ਤੇ ਸ਼ਮੂਲੀਅਤ ਕਰਕੇ ਆਪਣਾ ਉਹ ਜੀਵਨ ਵੀ ਸਫਲ ਕਰਦੇ ਹੋਏ ਦਿਖਾਈ ਦੇ ਰਹੇ ਨੇ। ਤਾਂ ਚੌਵੀ ਘੰਟੇ ਇਹ ਲੰਗਰ ਲਗਾਤਾਰ ਜਾਰੀ ਆ ਤੇ ਪਿਛਲੇ ਦਿਨਾਂ ਤੋਂ ਜਿਹੜਾ ਲੰਗਰ ਲਗਾਤਾਰ ਜਾਰੀ ਚੌਵੀ ਘੰਟੇ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਸੇ ਤਰੀਕੇ ਨਾਲ ਬਾਦਸਤੂਰ ਜਾਰੀ ਰਹੇਗਾ। ਗੁਰਦੁਆਰਾ ਬਾਉਲੀ ਸਾਹਿਬ ਦੇ ਸੱਜੇ ਹੱਥ ਨਿਹੰਗ ਸਿੰਘ ਛਾਉਣੀ ਵੱਲੋਂ ਵੱਖ-ਵੱਖ ਲੰਗਰ ਲਗਾਏ ਹੋਏ ਨੇ ਤੇ ਉਹਨਾਂ ਲੰਗਰਾਂ ਦੇ ਵਿੱਚ ਹੀ ਵੱਖ-ਵੱਖ ਪ੍ਰਕਾਰ ਦੇ ਜਿਹੜੇ ਪਦਾਰਥ ਨੇ ਉਹ ਦੇਖੇ ਜਾ ਸਕਦੇ ਨੇ, ਸੰਗਤਾਂ ਨੂੰ ਜਿਹੜੇ ਛਕਾਏ ਜਾ ਰਹੇ ਨੇ। ਕਦਮ ਦਰ ਕਦਮ ਜਿਹੜੀਆਂ ਸੇਵਾਵਾਂ ਨਿਭਾਈਆਂ ਜਾ ਰਹੀਆਂ ਨੇ, ਉਹ ਅੱਗੇ ਤੋਂ ਅੱਗੇ ਸਰਵ ਕੀਤੀਆਂ ਜਾ ਰਹੀਆਂ ਨੇ ਤੇ ਸਰਵ ਕਰਨ ਦੇ ਲਈ ਵੀ ਪੂਰੀਆਂ ਟੀਮਾਂ ਤਾਇਨਾਤ ਨੇ ਵੱਡੇ ਪੱਧਰ ਦੇ ਉੱਤੇ। ਤਾਂ ਨਾਲ ਨਾਲ ਭਾਂਡਿਆਂ ਦੀ ਵੀ ਸਫਾਈ ਹੋ ਰਹੀ ਹੈ, ਨਾਲ ਨਾਲ ਤਿਆਰੀ ਵੀ ਜਿਹੜੀ ਹੈ ਉਹ ਕੀਤੀ ਜਾ ਉਹ ਜਿਹੜੇ ਸੇਵਾਦਾਰ ਕਰ ਰਹੇ ਨੇ, ਸੇਵਾਦਾਰ ਸਾਡੇ ਨਾਲ ਮੌਜੂਦ ਨੇ, ਗੱਲਬਾਤ ਵੀ ਉਹਨਾਂ ਦੇ ਨਾਲ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿ ਖਾਲਸਾ ਫਤਿਹ ਜੀ।
ਆ ਕਿੰਨੇ ਦਿਨਾਂ ਤੋਂ ਇਹ ਲੰਗਰ ਚੱਲ ਰਿਹਾ ਜੀ? ਕਿਵੇਂ ਦਾ ਉਤਸ਼ਾਹ ਦੇਖ ਰਹੇ ਹੋ? ਨੌਜਵਾਨ ਵੱਡੀ ਗਿਣਤੀ ਜਿੱਥੇ ਸੇਵਾ ਵੀ ਕਰ ਰਹੇ ਨੇ।
ਬਾਈ ਜੀ, ਤੇਰਾਂ ਤਰੀਕ ਤੋਂ ਲੰਗਰ ਚੱਲ ਰਿਹਾ ਜੀ ਤੇ ਉੱਨੀ ਤਰੀਕ ਤੱਕ ਚੱਲੇਗਾ।
ਲੱਖਾਂ ਦੇ ਹਿਸਾਬ ਦੇ ਨਾਲ Pizza ਬਣ ਰਿਹਾ। ਨੌਜਵਾਨ ਇਸੇ ਕਰਕੇ ਆ ਰਹੇ ਨੇ ਇੱਥੇ, ਨੌਜਵਾਨ ਇਸ ਕਰਕੇ ਆ ਰਹੇ ਨੇ ਕਿ ਸਾਰੇ ਸਿੱਖਣ ਆ ਰਹੇ ਨੇ, ਲੰਗਰ 'ਚ ਸੇਵਾ ਵੀ ਕਰ ਰਹੇ ਨੇ ਤੇ Pizza, Burger, ਸੈਂਡਵਿਚ ਸਭ ਕੁਝ ਸਿੱਖਣ ਆ ਰਹੇ ਨੇ। ਕਿਉਂਕਿ ਹਰ ਸਾਡਾ ਸੁਲਤਾਨਪੁਰ ਲੋਧੀ ਦੇ ਵਿੱਚ ਇਹ ਐਕਸਪੀਰੀਅੰਸ ਰਿਹਾ ਸੀ ਵੀ ਜਿੰਨੇ ਬੱਚੇ ਸਾਡੇ ਕੋਲ ਸਿੱਖ ਕੇ ਗਏ, ਉਹ ਬਾਹਰਲੇ ਮੁਲਕਾਂ 'ਚ ਹੋਣ ਚਾਹੇ ਇੱਥੇ ਹੋਣ, ਉਹ ਟ੍ਰੇਨਡ ਹੋ ਕੇ ਗਏ ਨੇ। ਇਹ ਬਹੁਤ ਵਧੀਆ ਉਪਰਾਲਾ ਬਾਬੇ ਨਾਨਕ ਵੱਲੋਂ ਹੋਇਆ ਤੇ ਇਹਨਾਂ ਦੀ ਵੱਡੀ ਜਿਹੜੀ ਸੇਵਾ ਬਾਬਾ ਨਰਿੰਦਰ ਸਿੰਘ ਤੇ ਬਾਬਾ ਬਲਵਿੰਦਰ ਸਿੰਘ ਜੀ ਕਰਵਾ ਰਹੇ ਨੇ।
ਇੱਕ ਛੋਟਾ ਜਿਹਾ ਸਵਾਲ ਆ ਜਿਹੜਾ ਚਰਚਾ ਦਾ, ਕੁਝ ਲੋਕ ਨੁਕਤਾਚੀਨੀ ਵੀ ਕਰਦੇ, ਉਸ ਨੂੰ ਕਿਵੇਂ ਦੇਖਦੇ ਹੋ? ਹਾਲਾਂਕਿ ਜੋ ਇੱਥੇ ਚੀਜ਼ਾਂ ਬਣ ਰਹੀਆਂ ਨੇ ਉਹ ਤਾਂ ਕਿਸਾਨ ਵੱਲੋਂ ਹੀ ਤਿਆਰ ਹੁੰਦੀਆਂ ਨੇ।
ਐਦਾਂ ਹੈ ਵੀ ਮੈਂ ਤੁਹਾਨੂੰ ਦੱਸ ਦਿੰਦਾ ਵੀ ਚਰਚਾ ਜਿਹੜੀ ਹੈਗੀ ਹੈ ਉਹ ਤਾਂ ਇਹ ਹੈ ਵੀ ਇੱਕ ਸਮੁੰਦਰ ਦੇ ਕੰਢੇ ਹੰਸ ਵੀ ਜਾਂਦਾ ਤੇ ਬਗਲਾ ਵੀ ਜਾਂਦਾ, ਤੇ ਦੋਨਾਂ ਦੇ ਰੰਗ ਚਿੱਟੇ ਹੁੰਦੇ ਆ, ਤੇ ਬਗਲਾ ਜਿਹੜਾ ਉਹ ਮੱਛੀਆਂ ਡੱਡੀਆਂ ਤੇ ਗੰਦ ਖਾ ਕੇ ਆਉਂਦਾ, ਤੇ ਜਿਹੜਾ ਹੰਸ ਹੈਗਾ ਉਹ ਮੋਤੀ ਚੁਗਦਾ। ਤੇ ਜਿਹੜੇ ਇੱਥੇ ਹੰਸ ਵਰਗੇ ਆਉਂਦੇ ਆ ਉਹ ਪ੍ਰਸ਼ਾਦਾ ਗੁਰੂ ਨਾਨਕ ਦਾ ਛਕ ਕੇ ਜਾਂਦੇ ਆ, ਠੀਕ ਹੈ ਜੀ, ਤੇ ਖੁਸ਼ੀਆਂ ਪ੍ਰਾਪਤ ਪ੍ਰਾਪਤ ਕਰਦੇ ਆ। ਤੇ ਜਿਹੜੇ ਬਗਲਾ ਬਿਰਤੀ ਚ ਆਉਂਦੇ ਆ ਤੇ ਉਹਨਾਂ ਦਾ ਕੰਮ ਹੀ ਉਹ ਹੈ, ਤੇ ਉਹਨਾਂ ਨੇ ਬੋਲਣਾ ਹੀ ਬੋਲਣਾ।
ਇਹ ਜਿਹੜੀਆਂ ਮਸ਼ੀਨਾਂ ਲਾਈਆਂ ਨੇ, ਕਿੰਨੀਆਂ ਲਾਈਆਂ ਨੇ, ਕਿੰਨੇ ਵੱਡੇ ਪੱਧਰ ਤੇ ਇੱਕ ਮਿੰਟ 'ਚ ਤਿਆਰ ਹੋ ਜਾਂਦਾ ਸਾਰਾ?
ਇਹ ਮਸ਼ੀਨਾਂ ਬਹੁਤ ਵੱਡੀਆਂ ਨੇ ਜੀ, ਨਾ ਤਾਂ ਇੰਡੀਆ ਦੇ ਵਿੱਚ ਇਹਦੇ ਨਾਲ ਦੀਆਂ ਮਸ਼ੀਨਾਂ ਕੋ ਲਾ ਬਣਾ ਰਿਹਾ ਜੀ, ਕਿਉਂਕਿ ਹਰ ਰੋਜ਼ ਇੱਕ ਘੰਟੇ ਦੇ ਵਿੱਚ ਬਵੰਜਾ ਸੌ ਦੇ ਕਰੀਬ Pizza ਅਸੀਂ ਤਿਆਰ ਕਰਦੇ ਹਾਂ, ਤੇ Burger ਵੀ ਇੱਦਾਂ ਹੀ ਤਕਰੀਬਨ ਤੀਹ ਤਕਰੀਬਨ ਤਿੰਨ ਹਜ਼ਾਰ ਸਾਢੇ ਤਿੰਨ ਹਜ਼ਾਰ ਦੇ ਕਰੀਬ ਕਰਦੇ ਹਾਂ ਜੀ। ਤੇ ਇਹ ਕੁਆਂਟੀਟੀ ਜਿਹੜੀ ਹੈ ਬਹੁਤ ਜ਼ਿਆਦਾ, ਤੇ ਇਹ ਨਾ ਤਾਂ ਵਰਲਡ ਦੇ ਵਿੱਚ ਕੋਈ ਇੰਨੀ ਕਿਸੇ ਨੇ ਕਰੀ ਹੈ, ਤੇ ਬਾਬੇ ਨਾਨਕ ਦਾ ਹੀ ਹੈ ਕੰਮ। ਸਹੀ, ਇਹ Sikh ਕੌਮ ਹੀ ਕਰ ਸਕਦੀ ਹੈ, Sikh ਕੌਮ ਤੋਂ ਬਗੈਰ ਹੋਰ ਕੋਈ ਨਹੀਂ ਕਰ ਸਕਦਾ। ਇਹ ਚਾਹੇ
ਜਿੰਨੇ ਪੱਧਰ ਤੇ ਸੰਗਤ ਵੱਡੇ ਪੱਧਰ ਤੇ ਆਉਂਦੀ ਆ, ਫਿਰ ਸਮੂਥਲੀ ਸਾਰਾ ਚੱਲਦਾ ਰਹਿੰਦਾ ਜਾਂ ਵਿੱਚ ਰੁਕਣਾ ਪੈਂਦਾ?
ਨਹੀਂ ਨਹੀਂ ਚੱਲਦਾ ਰਹਿੰਦਾ, ਕਿਉਂਕਿ ਸਵੇਰੇ ਅਸੀਂ ਛੇ ਵਜੇ ਲੱਗ ਜਾਂਦੇ ਹਾਂ ਤੇ ਰਾਤ ਦੇ ਇੱਕ ਵੱਜ ਜਾਂਦਾ। ਕੋਈ ਵੀ ਸਾਡੇ ਵੱਲੋਂ ਕੋਸ਼ਿਸ਼ ਰਹਿੰਦੀ ਹੈ ਵੀ ਕੋਈ ਖਾਲੀ ਨਾ ਜਾਵੇ, ਕੋਈ ਖਾਲੀ ਨਾ ਮੁੜੇ, ਜਿਹੜਾ ਵੀ ਆਵੇ ਉਹ ਲੰਗਰ ਜ਼ਰੂਰ ਛਕ ਕੇ ਜਾਵੇ।
ਹੋਰ ਵੀ ਕਿਹੜੀ ਕਿਹੜੀਆਂ ਚੀਜ਼ਾਂ ਇੱਥੇ ਜਾਂ ਕਿਹੜਾ ਕਿਹੜਾ ਲੰਗਰ ਤਿਆਰ ਹੋ ਰਿਹਾ ਤੁਹਾਡੇ?
ਇੱਥੇ ਇੱਥੇ ਸਿਰਫ ਇਸ ਯੂਨਿਟ ਦੇ ਵਿੱਚ Pizza, Burger, ਸੈਂਡਵਿਚ ਤੇ Ice Cream, ਕੌਫੀ ਇਹ ਵਰਤੀ ਜਾ ਰਹੀ ਤੇ ਠੰਡੇ। ਤੇ ਇਹ ਤੋਂ ਬਾਅਦ ਅਗਲਾ ਜਿਹੜਾ ਪੜਾਅ ਹੈਗਾ ਉਹਦੇ ਵਿੱਚ ਦਾਲ ਫੁਲਕਾ ਔਰ ਦੂਜਾ ਲੱਡੂ ਵਗੈਰਾ, ਜਲੇਬੀਆਂ, ਹਰ ਚੀਜ਼ ਉੱਥੇ ਮਿਲੇਗੀ ਤੁਹਾਨੂੰ, ਹਰ ਚੀਜ਼ ਇੱਥੇ ਮਿਲੇਗੀ।
ਜਿਹੜਾ ਵੀ ਸ਼ਰਧਾਲੂ ਜੋ ਵੀ ਛਕਣਾ ਚਾਹੁੰਦਾ ਉਹਨੂੰ ਹਰ ਚੀਜ਼ ਮਿਲੇਗੀ।
ਜੋ ਇੱਥੇ ਅਗਲੇ ਉਹਨੇ ਸੋਚ ਲਿਆ ਉਹਨੂੰ ਮਿਲੇਗਾ। ਜੇ ਉਹਨੇ ਕਿਹਾ ਕਿ ਮੈਂ ਨਿਊਡਲ ਖਾ ਛਕਣੇ ਆ ਤਾਂ ਛਕੋ, ਉੱਥੇ ਜਾ ਕੇ ਨਿਊਡਲ ਮਿਲ ਜਾਣਗੇ, ਪਕੌੜੇ ਮਿਲ ਜਾਣਗੇ। ਬਾਬੇ ਨਾਨਕ ਦਾ ਲੰਗਰ ਹੈ ਇਹ, ਤਾਂ ਬਾਬੇ ਨਾਨਕ ਦਾ ਲੰਗਰ ਇਹਨੇ ਵੀਹ ਰੁਪਏ ਦੇ ਨਾਲ ਸਾਨੂੰ ਰਜਾਤਾ ਸਾਰਿਆਂ ਨੂੰ। ਵੀਹ ਰੁਪਈਏ ਤਾਂ ਨਹੀਂ ਕਹਿ ਸਕਦੇ, ਚਲੋ ਉਹਨਾਂ ਦੀ ਇੱਕ ਕਹਾਵਤ ਹੈ ਵੀ ਵੀਹ ਦਮੜੇ ਸੀ ਜਾਂ ਕਿੱਦਾਂ ਸੀ, ਪਰ ਉਹਨਾਂ ਲੰਗਰ ਲਾਇਆ ਤੇ ਉਹ ਦੇਖੋ ਹੁਣ ਕਿੱਥੇ ਪਹੁੰਚ। ਕੋਦਰੇ ਦਾ ਲੰਗਰ ਲਾਇਆ ਸੀ ਬਾਬਾ ਜੀ ਨੇ, ਗੁਰੂ ਨਾਨਕ ਦੇਵ ਜੀ ਨੇ ਕੋਦਰੇ ਦਾ ਲੰਗਰ ਲਾਇਆ ਸੀ। ਤੁਹਾਨੂੰ ਯਾਦ ਹੋਣਾ, ਕਿਉਂਕਿ ਸਾਡੇ ਬੱਚਿਆਂ ਨੂੰ ਨਹੀਂ ਪਤਾ ਜ਼ਿਆਦਾ ਕਰਕੇ ਕਿ ਬਾਬਾ ਗੁਰੂ ਨਾਨਕ ਦੇਵ ਜੀ ਨੇ ਜੋ ਪ੍ਰਸ਼ਾਦਾ ਛਕਾਇਆ ਸੀ ਨਾ ਸ਼ਾਹ ਸਾਧੂਆਂ ਨੂੰ, ਉਹ ਕੋਦਰੇ ਦਾ ਛਕਾਇਆ ਸੀ। ਕੋਦਰੇ ਤੋਂ ਲੈ ਕੇ ਪੀਜੇ ਤੱਕ ਦਾ ਪਹੁੰਚ ਗਿਆ ਜੀ।
ਤੇ ਜਿਹੜੇ ਬੱਚੇ ਤੁਹਾਡੇ ਕੋਲ ਸੇਵਾ ਕਰ ਰਹੇ ਨੇ, ਇਹ ਪੱਕੇ ਆ ਰਹੇ ਨੇ ਜਾਂ ਬਦਲ ਬਦਲ ਕੇ ਬੱਚੇ ਸੇਵਾ ਕਰ ਰਹੇ ਨੇ ਵੱਖ-ਵੱਖ ਇਲਾਕਿਆਂ ਤੋਂ?
ਨਹੀਂ ਜੀ, ਸਾਰੇ ਤਕਰੀਬਨ ਤਕਰੀਬਨ ਉਹੀ ਆ ਰਹੇ ਨੇ, ਸੱਤਰ ਅੱਸੀ ਪਰਸੈਂਟ ਨੱਬੇ ਪਰਸੈਂਟ ਉਹੀ ਆ ਰਹੇ ਨੇ। ਤੇ ਉਹਦੇ ਵਿੱਚ ਕੀ ਹੁੰਦਾ ਵੀ ਕਈ ਖੁੰਝ ਜਾਂਦੇ ਨੇ, ਨਹੀਂ ਆ ਸਕਦੇ ਜਾਂ ਦੂਰ ਹੁੰਦੇ ਨੇ, ਉਹ ਨਹੀਂ ਆ ਸਕਦੇ। ਪਰ ਟ੍ਰੇਨਿੰਗ ਵਾਸਤੇ ਤਾਂ ਇੱਥੇ ਇੱਕ ਦਿਨ ਹੀ ਬਹੁਤ ਹੈ। ਇੱਕ ਦਿਨ ਦੇ ਵਿੱਚ ਹੀ ਬੱਚਾ ਤਿਆਰ ਹੋ ਜਾਂਦਾ, ਉਹਨੂੰ ਹਰ ਚੀਜ਼ ਪਤਾ ਲੱਗ ਜਾਂਦੀ ਹੈ ਕੀ ਕੁਝ ਪੈਣਾ। ਜਿੰਨਾ ਕਿ ਕੋਈ ਵੱਡਾ ਕੋਈ ਹੋਟਲ ਲੈ ਲਓ, ਰੈਸਟੋਰੈਂਟ ਲੈ ਲਓ, ਜੋ ਵੀ ਉੱਥੇ ਪੀਜ਼ੇ ਉੱਤੇ ਜਾਂ ਬਰਗਰ ਦੇ ਵਿੱਚ ਪਾਇਆ ਜਾਂਦਾ, ਉਹਦੇ ਤੋਂ ਵੱਧ ਪਾ ਕੇ ਦਿੰਦੇ ਹਾਂ ਅਸੀਂ, ਕਿਉਂਕਿ ਅਸੀਂ ਕਿਹੜਾ ਪੈਸਾ ਲੈਣਾ।
ਆਖਰੀ ਸਵਾਲ ਆ ਆਖਰੀ ਸਵਾਲ ਆ, ਸੰਗਤ 'ਚ ਕਿੰਨਾ ਉਤਸ਼ਾਹ ਹੁੰਦਾ ਹੈ?
ਹਾਂਜੀ,
ਸੰਗਤ ਦੇ ਵਿੱਚ ਕਿੰਨਾ ਉਤਸ਼ਾਹ ਦੇਖ ਰਹੇ ਹੋ ਤੁਸੀਂ ਇਹਨਾਂ ਸਮਾਗਮਾਂ ਨੂੰ ਲੈ ਕੇ?
ਦੇਖੋ ਜੀ, ਮੈਂ ਇਹ ਨਹੀਂ ਕਹਿਣਾ ਚਾਹੁੰਦਾ ਵੀ ਹਰ ਬੰਦੇ ਨੂੰ ਕੋਈ ਚੀਜ਼ ਮਿਲ ਜਾਂਦੀ ਹੈ। ਕਈ ਵਾਰੀ ਹੁੰਦਾ ਤਮੰਨਾ ਕਰਕੇ ਘਰ ਤੋਂ ਆਉਂਦਾ ਅਗਲਾ ਕਿ ਅਸੀਂ ਯਾਰ ਉੱਥੇ ਜਾਣਾ ਤੇ Pizza ਛਕ ਕੇ ਆਉਣਾ ਤੇ ਬਰਗਰ ਜਾਂ ਹੋਰ ਪਦਾਰਥ ਲੈਣੇ ਛਕਣੇ ਆ, ਤੇ ਉਹ ਇੱਥੇ ਸਾਰੇ ਛਕ ਕੇ ਜਾਂਦੇ ਆ। ਔਰ ਇੱਕ ਵਜੇ ਤੱਕ ਤੁਹਾਨੂੰ ਪਤਾ ਹੀ ਹੈ, ਤੁਸੀਂ ਇੱਕ ਵਜੇ ਆਇਓ ਨਾ ਅੱਜ ਰਾਤ ਨੂੰ, ਜੇ ਤੁਹਾਨੂੰ ਇੱਦਾਂ ਹੀ ਲਾਈਨਾਂ ਮਿਲਣਗੀਆਂ। ਹਾਂਜੀ, ਤੇ ਇਹਦਾ ਮਤਲਬ ਕੀ ਹੈ ਜੀ ਕਿ ਉਹ ਪ੍ਰੇਮ ਹੈ, ਪ੍ਰੇਮ ਹੈ। ਵਾਹਿਗੁਰੂ ਖਾਲਸਾ ਵੀ ਫਤਿਹ।
ਸੋ ਜਿਹੜੇ ਸੇਵਾਦਾਰ ਇੱਥੇ ਸੇਵਾਵਾਂ ਨਿਭਾ ਰਹੇ ਨੇ, ਉਹਨਾਂ ਨੇ ਦੱਸਿਆ ਹੈ ਕਿ ਨੌਜਵਾਨਾਂ ਦੀ ਟੀਮ ਜਿਹੜੀ ਆ ਉਹ ਲਗਾਤਾਰ ਇੱਥੇ ਆਪਣੀਆਂ ਸੇਵਾਵਾਂ ਨਿਭਾ ਰਹੀ ਹੈ। ਨੌਜਵਾਨ ਟੀਮਾਂ ਦੇ ਵਿੱਚ ਤਾਇਨਾਤ ਨੇ ਤੇ ਜਿੱਥੇ ਜਿੱਥੇ ਵੀ ਉਹਨਾਂ ਦੀ ਡਿਊਟੀ ਲੱਗਦੀ ਆ, ਉੱਥੇ ਉੱਥੇ ਹੀ ਉਹ ਆਪਣੀਆਂ ਡਿਊਟੀਆਂ ਬਾਖੂਬੀ ਨਿਭਾ ਰਹੇ ਨੇ। ਤੇ ਜਿਵੇਂ ਜਿਵੇਂ ਵੀ ਇੱਥੇ ਜੋ ਜੋ ਵੀ ਕੋਈ ਛਕਣਾ ਚਾਹੁੰਦਾ ਹੈ ਮਾਈ ਭਾਈ, ਉਸ ਨੂੰ ਉਹੀ ਲੰਗਰ ਪਦਾਰਥ ਜਿਹੜੇ ਨੇ ਉਹ ਛਕਾਏ ਜਾਂਦੇ ਨੇ। ਤੇ ਵਾਰੀਆਂ ਬੰਨ੍ਹ ਕੇ ਰੂਟੀਨ ਦੇ ਵਿੱਚ ਜੰਗਲੇ ਲਾਏ ਹੋਏ ਨੇ ਤੇ ਉਹਨਾਂ ਜੰਗਲਿਆਂ ਦੇ ਮੁਤਾਬਕ ਹੀ ਨੌਜਵਾਨ ਜਿਹੜੇ ਉਹ ਇੱਥੇ ਲੰਗਰ ਛਕਾ ਰਹੇ ਨੇ ਤੇ ਨਾਲ ਹੀ ਨਾਲ ਜਿਹੜੇ ਸ਼ਰਧਾਲੂ ਨੇ ਉਹ ਆਪਣੀ ਆਪਣੀ ਵਾਰੀ ਦੇ ਮੁਤਾਬਕ ਆ ਕੇ ਇੱਥੋਂ ਲੰਗਰ ਛਕ ਕੇ ਜਾ ਰਹੇ ਨੇ, ਖੁਸ਼ ਹੋ ਕੇ ਜਾ ਰਹੇ ਨੇ ਤੇ ਉਹਨਾਂ ਦੀ ਜਿਹੜੀ ਮਨ ਦੀ ਤ੍ਰਿਪਤੀ ਆ ਉਹ ਆਪਣੀ ਮਨ ਦੀ ਤ੍ਰਿਪਤੀ ਨੂੰ ਖਤਮ ਕਰ ਰਹੇ ਨੇ। ਤਾਂ ਇਹ ਜਿਹੜੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ Goindwal Sahib ਜੀ ਦੀ ਪਾਵਨ ਧਰਤੀ ਤੋਂ, ਜਿੱਥੇ ਬਹੁਤ ਵੱਡੇ ਪੱਧਰ ਤੇ ਸਮਾਗਮ ਮਨਾਏ ਜਾ ਰਹੇ ਨੇ। ਸਮਾਗਮ ਉਲੀਕੇ ਗਏ ਸਨ ਤੇ ਇਹਨਾਂ ਸਮਾਗਮਾਂ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਜਿੱਥੇ Sikh ਸੰਗਤ ਹਾਜ਼ਰੀ ਭਰ ਰਹੀ ਹੈ, ਉੱਥੇ ਵੱਡੇ ਪੱਧਰ ਤੇ ਸੇਵਾਵਾਂ ਵੀ ਸੰਗਤ ਵੱਲੋਂ ਨਿਭਾਈਆਂ ਜਾ ਰਹੀਆਂ ਨੇ। ਤਾਂ ਇੱਕ ਯਾਦਗਾਰੀ ਪਲ ਜਿਹੜੇ ਨੇ ਇਸ ਵੇਲੇ ਸੰਗਤ ਦੇ ਲਈ ਨੇ, ਕਿਉਂਕਿ ਸੰਗਤ ਇਹਨਾਂ ਯਾਦਗਾਰੀ ਪਲਾਂ ਨੂੰ ਆਪਣੇ ਆਪਣੇ ਕੈਮਰਿਆਂ ਦੇ ਵਿੱਚ ਵੀ ਕੈਦ ਕਰ ਰਹੀਆਂ ਨੇ ਤਾਂ ਜੋ ਜ਼ਿੰਦਗੀ ਦੇ ਵਿੱਚ ਉਹ ਇਹਨਾਂ ਯਾਦਾਂ ਨੂੰ ਸੰਭਾਲ ਕੇ ਰੱਖ ਸਕਣ, ਇਹਨਾਂ ਨੂੰ ਦੇਖ ਸਕਣ। ਤੇ ਜਿਹੜੇ ਸਮਾਗਮ ਮਨਾਏ ਜਾ ਰਹੇ ਨੇ ਉੱਥੇ ਗੁਰੂ ਇਤਿਹਾਸ ਦੇ ਵੀ ਉਹ ਸਾਂਝ ਪਾ ਰਹੇ ਨੇ, ਗੁਰੂ ਇਤਿਹਾਸ ਜਾਣੂ ਹੋ ਰਹੇ ਨੇ ਤੇ ਗੁਰੂ ਘਰ ਦੇ ਵਿੱਚੋਂ ਖੁਸ਼ੀਆਂ ਪ੍ਰਾਪਤ ਕਰ ਰਹੇ ਨੇ। ਕੁਝ ਨਵੀਆਂ ਤਸਵੀਰਾਂ ਲੈ ਕੇ ਜਲਦ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਸੁਰਿੰਦਰਪਾਲ ਸਿੰਘ ਵਰਪਾਲ ਅਤੇ ਰੁਪਿੰਦਰਪਾਲ ਸਿੰਘ ਡਿੰਪਲ ਨੂੰ ਦਿਓ ਇਜਾਜ਼ਤ। ਧੰਨਵਾਦ।